ਹੋ ਜਿੱਥੇ ਦਿਲ ਨੂੰ ਕੌੜਾ ਘੁੱਟ ਭਰਨਾ ਪੈਂਦਾ, ਆਪਾਂ ਹੁਣ ਉਹਨਾਂ ਵੇਲਿਆਂ 'ਚ। ਖੌਰੇ ਕਦੋਂ ਕਿੱਥੇ ਕਿਹੜੇ ਵਕਤ ਮਿਲਾਂਗੇ, ਨੀ ਕਿਹੜੇ ਮੇਲਿਆਂ 'ਚ। ਨੀ ਕੋਈ ਐਸਾ ਹੋਕਾ ਛੱਡ ਕਮਲੀਏ, ਕਿ ਯਾਦਾਂ ਤਾਜ਼ੀਆਂ ਹੋ ਜਾਣ ਵਾ ਦੇ ਨਾਲ। ਨੀ ਕੋਈ ਐਸੀ ਨਿਸ਼ਾਨੀ ਦੇ ਭਲੀਏ, ਕਿ ਚੇਤਾ ਤੇਰਾ ਆਵੇ ਹਰ ਸਾਹ ਦੇ ਨਾਲ। ਨੀ ਕੋਈ ਐਸੀ ਨਿਸ਼ਾਨੀ ਦੇ ਭਲੀਏ, ਕਿ ਚੇਤਾ ਤੇਰਾ ਆਵੇ ਹਰ ਸਾਹ ਦੇ ਨਾਲ। ਹੀਰੇ ਹੁੰਦੇ ਜੋਬਨ ਰੁੱਤੇ, ਫੁੱਲ ਝੜਦੇ ਰੁੱਖਾਂ ਤੋਂ। ਹਜ਼ੂਰ ਬਾਬਾ ਕੁਝ ਹੀ ਸੁਣ ਲਿਆ ਜੀ ਤੁਹਾਡੀ ਚੁੱਪ ਤੋਂ। ਫੇਰ ਚਾਹੇ ਮੈਂ ਪਿਆਸਾ ਮਰ ਜਾਂ, ਇੱਕ ਵਾਰ ਪਾਣੀ ਪੀ ਲਾਂ ਤੁਹਾਡੀ ਬੁੱਕ ਚੋਂ। ਜਦੋਂ ਮਿਲੇ ਨਾ ਹਾਣੀ ਹਕੀਕਤ 'ਚ, ਹੁੰਦੀ ਭਾਲ ਫਿਰ ਦੁਆ ਦੇ ਨਾਲ। ਨੀ ਕੋਈ ਐਸੀ ਨਿਸ਼ਾਨੀ ਦੇ ਭਲੀਏ, ਕਿ ਚੇਤਾ ਤੇਰਾ ਆਵੇ ਹਰ ਸਾਹ ਦੇ ਨਾਲ। ਨੀ ਕੋਈ ਐਸੀ ਨਿਸ਼ਾਨੀ ਦੇ ਭਲੀਏ, ਕਿ ਚੇਤਾ ਤੇਰਾ ਆਵੇ ਹਰ ਸਾਹ ਦੇ ਨਾਲ।